ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੇਸੁਮਾਰ ਅਥਾਹ ਅਗਨਤ ਅਤੁੱਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੈ। ਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਬੜੇ ਹੀ ਵਡਭਾਗੇ ਹੋ ਜੋ ਕਿ ਸੰਧਿਆ ਵੇਲੇ ਦੇ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਹੋ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਗੁਰੂ ਰੂਪ ਸਾਧ ਸੰਗਤ ਦੇ ਦਰਸ਼ਨ ਕਰਨ ਦਾ ਸੁਭਾਗ ਭਰਿਆ ਸਮਾਂ ਪ੍ਰਾਪਤ ਹੋਇਆ ਹੈ। ਹਜ਼ੂਰ ਦੇ ਅੰਮ੍ਰਿਤ ਬਚਨ ਹਨ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਇਸ ਕਲਯੁਗ ਦੇ ਵਿੱਚ ਤਰ ਹੀ ਉਹ ਜੀਵ ਸਕਦਾ ਜਿਸ ਨੂੰ ਸਤ ਸੰਗਤ ਪ੍ਰਾਪਤ ਹੋਵੇ। ਸਤ ਸੰਗਤ ਕੀ ਹੈ? ਇੱਕ ਸਿੱਖ ਦੋ ਸਾਧ ਸੰਗ। ਸਤ ਸੰਗਤ ਕੈਸੀ ਜਾਣੀਐ ਜਿੱਥੈ ਏਕੋ ਨਾਮ ਵਖਾਣੀ, ਜਿੱਥੇ ਇੱਕ ਰੱਬ ਦੇ ਨਾਮ ਦੀ ਗੱਲ ਹੁੰਦੀ ਹੋਵੇ। ਸਤ ਸੰਗਤ ਵਿੱਚੋਂ ਪ੍ਰਾਪਤੀ ਕੀ ਹੁੰਦੀ ਹੈ? ਕਿਨਕਾ ਏਕ ਜਿਸ ਜੀਅ ਬਸਾਵੈ ਤਾਂ ਕੀ ਮਹਿਮਾ ਗਣੀ ਨਾ ਆਵੇ। ਪਤਾ ਨਹੀਂ ਕਿਹੜਾ ਇੱਕ ਕਿਨਕਾ ਗੁਰਬਾਣੀ ਦਾ ਹਿਰਦੇ 'ਚ ਵਸ ਜਾਣਾ, ਫਿਰ ਉਸ ਜੀਵ ਦੀ ਮਹਿਮਾ ਗਣਨ ਨਹੀਂ ਕੀਤੀ ਜਾ ਸਕਦੀ, ਉਹਨੂੰ ਬਿਆਨਿਆ ਨਹੀਂ ਜਾ ਸਕਦਾ। ਹਜ਼ੂਰ ਦੇ ਅੰਮ੍ਰਿਤ ਬਚਨ ਹਨ, ਵੇਦ ਕਤੇਬ ਕਹੋ ਮਤ ਝੂਠੇ। ਵੇਦ ਚਾਰ ਹਨ ਸਨਾਤਨ ਧਰਮ ਦੇ, ਕਤੇਬ ਇਸਲਾਮੀ ਗ੍ਰੰਥ। ਭਾਵ ਕਿ ਕਿਸੇ ਗ੍ਰੰਥ ਨੂੰ ਝੂਠਾ ਨਾ ਕਹੋ। ਝੂਠਾ ਜੋ ਨਾ ਵਿਚਾਰੇ, ਝੂਠਾ ਉਹ ਜੋ ਵਿਚਾਰ ਨਹੀਂ ਕਰਦਾ। ਜੋ ਸਭ ਮੇ ਏਕ ਖੁਦਾਈ ਕਹਿ ਤੋ ਤੋ ਕਿਉ ਮੁਰਗੀ ਮਾਰੇ। ਸੋ ਗੁਰਮੁਖ ਪਿਆਰਿਓ, ਅਗਲਾ ਬਚਨ ਥੋੜਾ ਜਿਹਾ ਟੁੰਬ ਜਾਂਦਾ ਕਈਆਂ ਦੇ ਹਿਰਦੇ ਨੂੰ ਕਿ ਜੋ ਸਭ ਮੇ ਏਕ ਖੁਦਾਈ ਕਹਿ ਤੋ ਤੋ ਕਿਉ ਮੁਰਗੀ ਮਾਰੇ। ਕਈ ਵੀਰ ਕਹਿ ਦਿੰਦੇ ਕਿੱਥੇ ਲਿਖਿਆ ਮਾਸ ਨਹੀਂ ਖਾਣਾ ਚਾਹੀਦਾ? ਲਿਖਿਆ ਹੈ, ਪੜ੍ਹਨ ਵਾਲਿਆਂ ਦੀ ਕਮੀ ਨਹੀਂ, ਸੁਣਨ ਵਾਲਿਆਂ ਦੀ ਵੀ ਕਮੀ ਨਹੀਂ, ਕਮੀ ਹੈ ਤੇ ਵਿਚਾਰ ਕੇ ਮੰਨਣ ਵਾਲਿਆਂ ਦੀ ਕਮੀ ਹੈ। ਸੋ ਆਓ ਕੁਝ ਕੁ ਪਲਾਂ ਵਾਸਤੇ ਅੱਜ ਦੇ ਅੰਮ੍ਰਿਤ ਬਚਨਾਂ ਦੀ ਵਿਚਾਰ ਨਾਲ ਜੁੜਨਾ ਕਰੀਏ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਮਨ ਬਿਰਤੀਆਂ ਇਕਾਗਰ ਕਰੀਏ, ਗੁਰੂ ਫਤਿਹ ਦੀ ਸਾਂਝ ਪਾਈਏ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪੰਜਵਾਂ। ਸ਼ਾਂਤੀ ਦੇ ਪੁੰਜ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਅੰਮ੍ਰਿਤ ਬਚਨ। ਧਨਾਸਰੀ ਰਾਗ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਛੇ ਸੌ ਬਿਆਸੀ ਅੰਗ ਤੇ ਸੋਭਤ ਹਨ।
ਅੱਜ ਹਜ਼ੂਰ ਜ਼ਿਕਰ ਕਰਦੇ ਹਨ ਔਖੀ ਘੜੀ ਨਾ ਦੇਖਣ ਦੀ। ਆਪਾਂ ਔਖੀ ਘੜੀ ਕਿਹਨੂੰ ਮੰਨਦੇ ਹਾਂ? ਵੈਸੇ ਮੋਟੇ ਤੌਰ ਤੇ ਆਪਾਂ ਤਿੰਨ ਹਿੱਸਿਆਂ 'ਚ ਵੰਡ ਸਕਦੇ ਹਾਂ ਔਖੀ ਘੜੀ ਨੂੰ। ਸਰੀਰਕ ਕਸ਼ਟ ਆ ਗਿਆ, ਅਸੀਂ ਕਹਿ ਦਿੰਦੇ ਬੜੀ ਔਖੀ ਘੜੀ ਆ ਗਈ। ਪਰਿਵਾਰਕ ਕਸ਼ਟ ਆ ਗਿਆ, ਅਸੀਂ ਕਹਿੰਦੇ ਬੜੀ ਔਖੀ ਘੜੀ ਆ ਗਈ। ਆਰਥਿਕ ਕਸ਼ਟ ਆ ਗਿਆ, ਕਹਿੰਦੇ ਬੜੀ ਔਖੀ ਘੜੀ ਆ ਗਈ, ਰੁਪਈਆ ਨਹੀਂ ਖਰਚਣ ਵਾਸਤੇ। ਪਰ ਅੱਜ ਸਤਿਗੁਰਾਂ ਤੋਂ ਪੁੱਛੀਏ, ਮਹਾਰਾਜ ਔਖੀ ਘੜੀ ਹੈ ਕੀ ਹੈ? ਜੇ ਸਰੀਰਕ ਕਸ਼ਟ ਔਖੀ ਘੜੀ ਹੁੰਦਾ ਤੇ ਗੁਰੂ ਬਾਬਾ ਜੀ ਨੇ, ਬਾਬੇ ਨਾਨਕ ਪਾਤਸ਼ਾਹ ਨੇ ਕਿੰਨਾ ਸਫ਼ਰ ਤੈਅ ਕੀਤਾ ਪਹਿਲੇ ਜਾਮੇ ਦੇ ਵਿੱਚ, ਚਾਰ ਉਦਾਸੀਆਂ ਕੀਤੀਆਂ, ਉਹਨਾਂ ਨੂੰ ਕਿੰਨਾ ਕਸ਼ਟ ਆਇਆ ਹੋਏਗਾ। ਪਰ ਗੁਰੂ ਬਾਬਾ ਜੀ ਵਿਚਾਰ ਕਰਦੇ ਹਨ, ਸਮਝਾਉਂਦੇ ਹਨ ਸਾਨੂੰ ਕਿ ਜੇ ਤੁਹਾਨੂੰ ਕੋਈ ਦੁੱਖ ਲੱਗਿਆ ਵੀ ਹੈ ਨਾ, ਤੇ ਸਤਿਗੁਰੂ ਆਖਦੇ ਦੁੱਖ ਦਾਰੂ, ਦੁੱਖ ਦਾਰੂ ਹੈ। ਹੁਣ ਦੁੱਖ ਸਤਿਗੁਰੂ ਜੀ ਦਾਰੂ ਕਿਵੇਂ ਹੋ ਗਿਆ? ਦਾਰੂ ਤੇ ਉਹ ਵਸਤੂ ਹੁੰਦੀ ਹੈ ਜਿਹੜਾ ਕਿਸੇ ਬਿਮਾਰੀ ਦਾ ਇਲਾਜ ਕਰੇ। ਦਾਤਾ ਜੀ ਦੁੱਖ ਕਿਹੜੀ ਬਿਮਾਰੀ ਦਾ ਇਲਾਜ ਕਰਦਾ ਹੈ? ਅਸਲ ਵਿੱਚ ਸਾਡੀ ਤੇ ਪਰਮਾਤਮਾ ਦੀ ਵਿਚਲੀ ਦੂਰੀ ਨੂੰ ਜੇ ਕਿਤੇ ਘਟਾਉਂਦਾ ਨਾ, ਤੇ ਉਹ ਦੁੱਖ ਘਟਾਉਂਦਾ ਜੇ। ਜਿੰਨਾ ਵੱਡਾ ਰੋਗ ਲੱਗਿਆ ਹੋਵੇ ਕਿਸੇ ਨੂੰ, ਡਾਕਟਰ ਵੈਦ ਹਕੀਮ ਜਵਾਬ ਦੇ ਜਾਣ, ਫਿਰ ਕਹਿੰਦੇ ਹੁਣ ਅਰਦਾਸ ਕਰੋ, ਹੁਣ ਗੁਰਦੁਆਰਾ ਸਾਹਿਬ ਜਾਓ, ਹੁਣ ਹਰਿਮੰਦਰ ਸਾਹਿਬ ਜਾਓ। ਇਸ ਕਰਕੇ ਹਜ਼ੂਰ ਆਖਦੇ ਦੁੱਖ ਦਾਰੂ ਹੈ। ਦੁੱਖ ਦੇ ਵਿੱਚ ਬੰਦਾ ਰੱਬ ਦੇ ਨਾਲ, ਪਰਮਾਤਮਾ ਦੇ ਨਾਲ ਜੁੜਨਾ ਸ਼ੁਰੂ ਹੁੰਦਾ। ਸੁੱਖ ਰੋਗ ਭਇਆ, ਛੋਟਾ ਜਿਹਾ ਸੁੱਖ ਮਿਲਿਆ। ਸਾਡੇ ਵੀਰਾਂ ਨੂੰ ਪੁੱਛ ਲਈ ਜਿਹੜੇ ਨੌਕਰੀਆਂ ਕਰਦੇ ਆ, ਭਾਈ ਤੂੰ ਸ਼ਰਾਬ ਕਿਉਂ ਪੀਨਾ? ਕਹਿੰਦਾ ਮੈਂ ਫੌਜੀ ਆ, ਮੈਨੂੰ ਪੀਣੀ ਪੈਂਦੀ ਆ। ਦਾੜ੍ਹੀ ਕਿਉਂ ਕਟਾਉਣਾ? ਹੁਣ ਮੈਂ ਫੌਜੀ ਆ। ਮੈਂ ਕਈ ਵਾਰ ਆਖਦਾ ਹੁੰਨਾ ਕਿ ਤੈਨੂੰ ਛੋਟਾ ਜਿਹਾ ਸੁੱਖ ਮਿਲਿਆ, ਤੇਰੇ ਲਈ ਰੋਗ ਬਣ ਗਿਆ ਏ, ਤੈਨੂੰ ਰੱਬ ਨੂੰ ਤੋੜ ਦਿੱਤਾ ਇਹਨੇ। ਦੁੱਖ ਦਾਰੂ ਸੁੱਖ ਰੋਗ ਭਇਆ। ਜੇ ਤੈਨੂੰ ਇਸ ਨੌਕਰੀ ਦੀ ਜਗ੍ਹਾ ਰੱਬ ਨੇ ਕਿਤੇ ਮੂੰਗਫਲੀ ਦੀ ਰੇਹੜੀ ਤੇ ਬਿਠਾਇਆ ਹੁੰਦਾ, ਫਿਰ ਤੂੰ ਅੰਮ੍ਰਿਤਧਾਰੀ ਹੋ ਜਾਣਾ ਸੀ, ਫਿਰ ਗੁਰਸਿੱਖ ਹੋਣਾ ਸੀ। ਜੇ ਦੋ ਲੱਤਾਂ ਨਾ ਦਿੱਤੀਆਂ ਹੁੰਦੀਆਂ, ਪੌੜੀਆਂ ਨਾ ਚੱਲਦਾ ਹੁੰਨੋ, ਫਿਰ ਤੂੰ ਗੁਰਸਿੱਖ ਬਣਨਾ ਸੀ। ਤੈਨੂੰ ਚਾਹੀਦਾ ਸੀ ਹੋਰ ਜ਼ਿਆਦਾ ਉਸ ਮਾਲਕ ਦਾ, ਪਿਆਰੇ ਦਾ ਸ਼ੁਕਰਾਨਾ ਕਰਦੋਂ, ਦਾਤਾ ਜੀ ਮੇਰੇ ਤੇ ਇੰਨੀ ਕਿਰਪਾ ਕੀਤੀ। ਆਰਮੀ ਨੂੰ ਆਪਾਂ ਕੀ ਸਮਝ ਲਿਆ, ਪੁਲਿਸ ਨੂੰ ਆਪਾਂ ਕੀ ਸਮਝ ਲਿਆ?
ਅਸੀਂ ਇਸ ਤਰ੍ਹਾਂ ਦੀ ਛਵੀ ਬਣਾ ਦਿੱਤੀ ਸਿਵਲ ਰਜੀਨੇਸ਼ਨ ਦੇ ਅੰਦਰ, ਬੱਚਾ ਭਰਤੀ ਹੋਣ ਤੋਂ ਪਹਿਲਾਂ ਦਾੜਾ ਕੇਸ ਕਟਾ ਕੇ ਫੌਜ 'ਚ ਆਉਂਦਾ ਅੱਜ ਕੱਲ੍ਹ। ਉਹ ਜਿਹੜੇ ਹੋਏ ਆ ਉਹ ਦਾੜਾ ਕੇਸ ਕਟਾ ਕੇ ਜਾਂਦੇ ਆ। ਇਸ ਤਰ੍ਹਾਂ ਦੀ ਛਵੀ ਬਣਾਤੀ ਕਿ ਜਿਵੇਂ ਫੌਜ ਜਿਹੜੀ ਨਾ ਇਹ ਕੱਟੇ ਵੱਡਿਆਂ ਬੁੱਚੜਾਂ ਦੀ ਫੌਜ ਆ, ਜਿਵੇਂ ਸ਼ਰਾਬੀਆਂ ਨਸ਼ੇੜੀਆਂ ਦੀ ਫੌਜ ਆ। ਪਰ ਆਰਮੀ ਇੱਕ good job ਹੈ, ਆਰਮੀ ਇੱਕ ਯੂਨੀਵਰਸਿਟੀ ਹੈ, ਆਰਮੀ ਇੱਕ ਕਾਲਜ ਹੈ, ਆਰਮੀ ਇੱਕ ਅੱਗੇ ਵਧਣ ਦੀ ਸੰਸਥਾ ਹੈ। ਮੈਂ ਆਖਦਾ ਹੁੰਨਾ, ਤੁਸੀਂ ਇੱਕ ਵਾਰੀ ਸਿਪਾਹੀ ਦੀ ਪੋਸਟ ਤੇ ਐਂਟਰੀ ਕਰ ਜਾਓ, ਚਾਹੋ ਤੇ ਜਨਰਲ ਸਾਹਿਬ ਤੱਕ ਦੀ ਪੋਸਟ ਆਰਮੀ ਤੁਸੀਂ ਗ੍ਰਹਿਣ ਕਰ ਸਕਦੇ ਹੋ। ਪੜ੍ਹਾਈ ਕਰੀ ਜਾਓ, ਕਰ ਕਰਕੇ ਗਾਂਹ ਕਮਿਸ਼ਨ ਲਈ ਜਾਓ, ਬੜੇ ਰਸਤੇ ਖੁੱਲ੍ਹਦੇ ਆ। ਐਜੂਕੇਸ਼ਨ ਹੌਲਦਾਰ ਵਾਸਤੇ ਜਾ ਸਕਦਾ ਸਿਪਾਹੀ, ਜੇ ਉਹਦੀ ਪਲੱਸ ਟੂ ਪਾਸ ਆ ਤਾਂ ਵਾਈ ਗਰੁੱਪ ਦੇ ਵਿੱਚ ਰਹੇਗਾ ਪਰ ਹੌਲਦਾਰ ਬਣ ਜਾਏਗਾ। ਜੇ ਉਹਦੀ ਗ੍ਰੈਜੂਏਸ਼ਨ ਹੈ ਐਕਸ ਗਰੁੱਪ ਦੇ ਵਿੱਚ ਹੌਲਦਾਰ ਬਣ ਜਾਏਗਾ। ਗ੍ਰੰਥੀ ਬਣ ਸਕਦਾ ਜਿਹੜਾ ਡਾਇਰੈਕਟ ਨਾਇਬ ਸੂਬੇਦਾਰ ਦੀ ਪੋਸਟ ਹੈ। ਹੋਰ ਕਈ ਤਰ੍ਹਾਂ ਦੇ ਕਮਿਸ਼ਨ ਆ, ਨਹੀਂ ਕਰ ਸਕੋ ਪੀ ਸੀ ਐਸ ਐਲ ਦਾ ਹੈ ਜਿਹੜਾ ਬਤਾਲੀ ਸਾਲ ਤੱਕ ਤੁਸੀਂ ਅਫਸਰ ਬਣ ਸਕਦੇ ਹੋ। ਜਿੱਥੇ ਆਰਮੀ ਇੱਕ good job ਹੈ, ਯੂਨੀਵਰਸਿਟੀ ਹੈ, ਕਾਲਜ ਹੈ, ਉੱਥੇ ਆਰਮੀ ਇੱਕ ਉਸ ਪਲੇਟਫਾਰਮ ਨੂੰ ਪਾਉਣ ਦੀ ਜਗ੍ਹਾ ਹੈ ਜਿਹਨੂੰ ਪੰਚਮ ਪਾਤਸ਼ਾਹ ਨੇ ਆਖਿਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀਏ ਤੇਰੀ ਬਰੀਆ। ਇਹ ਤੇਰੀ ਪਰਮਾਤਮਾ ਨੂੰ ਮਿਲਣ ਦੀ ਵਾਰੀ ਸੀ ਮਨੁੱਖਾ ਜਨਮ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੂੰ ਦੋ ਟਾਈਮ ਸੰਗਤ ਕਰ ਸਕਦਾ ਰਾਮ ਨਾਲ, ਤੁਹਾਡੀਆਂ ਲਾਈਨਾਂ ਦੇ ਵਿਚਕਾਰ ਗੁਰਦੁਆਰਾ ਸਾਹਿਬ ਬਣਾਇਆ ਹੁੰਦਾ। ਇਸ ਸੈਨਾ ਦੇ ਵਿੱਚੋਂ ਬਾਬਾ ਨਿਧਾਨ ਸਿੰਘ ਜੀ ਹੋਏ ਲੰਗਰ ਸਾਹਿਬ ਹਜੂਰ ਸਾਹਿਬ ਵਾਲੇ ਸਿੱਖ ਪਲਟਨ ਚੋਂ, ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ ਆਰਮੀ ਚੋਂ ਹੋਏ, ਬਾਬਾ ਮੋਦਨ ਸਿੰਘ ਜੀ ਜਿਨ੍ਹਾਂ ਹੇਮਕੁੰਟ ਸਾਹਿਬ ਪਰਬਤ ਨੂੰ ਲੱਭਿਆ ਜਾ ਕੇ, ਉਹ ਇੰਜੀਨੀਅਰ ਰੈਜੀਮੈਂਟ ਦੇ ਵਿੱਚੋਂ ਹੋਏ। ਸੋ ਗੁਰਮੁਖ ਪਿਆਰਿਓ, ਦੁੱਖ ਦਾਰੂ ਸੁਖ ਰੋਗ ਪਿਆ, ਇੱਕ ਤਪਸਵੀਆਂ ਦੀ ਸੰਸਥਾ ਸੀ ਇਹ। ਵੇਖਿਆ ਸੀ ਇੱਕੀ ਛੱਤੀ ਸਿੱਖ ਰੈਜੀਮੈਂਟ ਦੇ ਜਵਾਨ ਜਿਹੜੇ ਅੱਜ ਫੋਰ ਸਿੱਖ ਹੈ, ਕਿਵੇਂ ਸਾਰਾਗੜ੍ਹੀ ਦਾ ਇਤਿਹਾਸ ਰਚਿਆ ਉਹਨਾਂ, ਸਾਰੇ ਅੰਮ੍ਰਿਤਧਾਰੀ ਸੀ, ਸਾਰੇ ਗੁਰਸਿੱਖ ਸੀ। ਆਪਾਂ ਇੱਕ ਇਉਂ ਪੇਸ਼ ਕਰ ਦਿੱਤੀ ਜਿਵੇਂ ਇੱਕ ਸ਼ਰਾਬੀਆਂ ਨਸ਼ੇੜੀਆਂ ਦੀ ਸੰਸਥਾ ਹੁੰਦੀ ਆ। ਦੁੱਖ ਦਾਰੂ ਸੁਖ ਰੋਗ ਪਿਆ। ਹੁਣ ਔਖੀ ਘੜੀ ਕੀ, ਆਪਾਂ ਥੋੜਾ ਵਿਸਤਾਰ ਕਰ ਲਈਏ ਇਹਦਾ। ਗੁਰੂ ਨਾਨਕ ਸਾਹਿਬ ਨੇ ਦੱਸ ਹੀ ਦਿੱਤਾ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਆਖਾਂ ਜੀਵਾਂ ਵਿਸਰੇ ਮਰ ਜਾਊਂ। ਜੇ ਉਹਦਾ ਨਾਮ ਆਖਾਂ ਤੇ ਜੀਵਨ ਵਿਸਰ ਜਾਵੇ ਤੇ ਮ੍ਰਿਤਕ ਦੇ ਸਮਾਨ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿੰਨਾ ਕਸ਼ਟ ਝੱਲਿਆ ਹੋਏਗਾ ਸਰੀਰ ਕਰਕੇ, ਕਦੇ ਜੰਗਲਾਂ 'ਚ, ਕਦੇ ਕੌਡੇ ਰਾਖਸ਼ ਦੇ ਵੱਲ, ਕਦੇ ਢਾਕਾ ਬੰਗਲਾ, ਕਦੇ ਬਗਦਾਦ, ਕਦੇ ਮੱਕੇ, ਕਦੇ ਹਰਿਦੁਆਰ, ਕਦੇ ਲੇਹ ਪੱਥਰ ਸਾਹਿਬ। ਹੁਣ ਜੇ ਇਹ ਔਖੀ ਘੜੀ ਹੁੰਦੀ ਤੇ ਬਾਬੇ ਨੇ ਤੇ ਬੜੀਆਂ ਔਖੀਆਂ ਘੜੀਆਂ ਝੱਲੀਆਂ। ਜੇ ਸਰੀਰਕ ਕਸ਼ਟ ਔਖੀ ਘੜੀ ਹੁੰਦੀ ਤੇ ਪੰਚਮ ਪਾਤਸ਼ਾਹ ਤੇ ਆਪ ਪੂਰਨੇ ਪਾਰੇ ਜਿਨ੍ਹਾਂ ਦਾ ਇਹ ਸ਼ਬਦ ਹੈ, ਤੱਤੀ ਤਵੀ ਤੇ ਬੈਠੇ ਉੱਪਰੋਂ ਗਰਮ ਰੇਤ ਪੈ ਰਿਹਾ ਤੇ ਸਤਿਗੁਰਾਂ ਦੇ ਮੁਖਾਰਬਿੰਦ ਤੋਂ ਸ਼ਬਦ ਕੀ ਚੱਲ ਰਿਹਾ? ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੇ। ਉਹ ਨਾਮ ਦਾ ਪਦਾਰਥ ਤੱਤੀ ਤਵੀ ਤੇ ਬਹਿ ਕੇ ਵੀ ਮੰਗਦੇ ਆ। ਜੇ ਇਹ ਔਖੀ ਘੜੀ ਸਰੀਰਕ ਕਸ਼ਟ ਹੁੰਦਾ ਤੇ ਪੰਚਮ ਪਾਤਸ਼ਾਹ ਤੱਤੀ ਤਵੀ ਤੇ ਬਹਿ ਕੇ ਇਹ ਨਾ ਗਾਉਂਦੇ। ਗਾਂਹ ਬਾਰ-ਬਾਰ ਪ੍ਰੈਕਟੀਕਲ ਕੀਤਾ ਸਿੱਖਾਂ ਨੇ, ਗੁਰਸਿੱਖਾਂ ਯੋਧਿਆਂ ਨੇ, ਭਾਈ ਮਨੀ ਸਿੰਘ ਨੇ। ਬੰਦ ਬੰਦ ਕੱਟਿਆ ਜਾ ਰਿਹਾ ਤੇ ਮੁਖ ਤੋਂ ਸੁਖਮਨੀ ਸਾਹਿਬ ਚੱਲ ਰਿਹਾ। ਪੂਰਾ ਸਰੀਰ ਕੱਟ ਕੇ ਟੋਕਰਾ ਭਰ ਦਿੱਤਾ ਤੇ ਛੇ ਅਸ਼ਟਪਦੀਆਂ ਦਾ ਜਾਪ ਟੁਕੜਿਆਂ ਚੋਂ ਟੋਕਰੇ ਚੋਂ ਹੋ ਰਿਹਾ। ਜੇ ਸਰੀਰਕ ਕਸ਼ਟ ਔਖੀ ਘੜੀ ਹੁੰਦਾ ਤੇ ਪੰਚਮ ਪਾਤਸ਼ਾਹ ਤੋਂ ਵੱਧ ਕਸ਼ਟ ਕਿਹਨੇ ਝੱਲਿਆ? ਜੇ ਆਰਥਿਕ ਕਸ਼ਟ ਔਖੀ ਘੜੀ ਹੁੰਦਾ ਤੇ ਬਾਬੇ ਪ੍ਰਿਥੀਏ ਨੇ ਸਾਰਾ ਚੜ੍ਹਾਵਾ ਵੀ ਰੋਕ ਦਿੱਤਾ ਸੀ, ਇੱਥੋਂ ਤੱਕ ਗੰਢਿਆਂ ਨਾਲ ਪ੍ਰਸ਼ਾਦੇ ਵਰਤਣ ਲੱਗ ਪਏ ਸੀ ਲੰਗਰ ਦੇ ਵਿੱਚ। ਪਰ ਫਿਰ ਵੀ ਪੰਚਮ ਪਾਤਸ਼ਾਹ ਅਡੋਲ ਸੀ। ਜਦੋਂ ਭਾਈ ਗੁਰਦਾਸ ਸਾਹਿਬ ਆਗਰੇ ਤੋਂ ਆਏ ਤੇ ਵੇਖਿਆ ਪੰਚਮ ਪਾਤਸ਼ਾਹ ਨੂੰ ਪ੍ਰਸ਼ਾਦਾ ਛਕਾਉਣ ਲੱਗੇ ਤੇ ਨਾਲ ਪਿਆਜ਼ ਤੇ ਨਾਲ ਪ੍ਰਸ਼ਾਦਾ। ਪੁੱਛਿਆ ਕੀ ਗੱਲ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਤੇ ਛੱਤੀ ਕਿਸਮ ਦੇ ਪਕਵਾਨ ਬਣਦੇ ਸੀ। ਤੇ ਪੰਚਮ ਪਾਤਸ਼ਾਹ ਆਖਦੇ ਆਪਣੀ ਭੈਣ ਜੀ ਤੋਂ ਪੁੱਛ ਲਓ ਜਾ ਕੇ। ਬੀਬੀ ਭਾਨੀ ਜੀ ਭਾਈ ਗੁਰਦਾਸ ਸਾਹਿਬ ਦੇ ਭੈਣ ਜੀ ਸੀ। ਜਦੋਂ ਜਾ ਕੇ ਪੁੱਛਿਆ, ਦੱਸਿਆ ਵੀਰਨਾ ਪ੍ਰਿਥੀਏ ਨੇ ਬੜਾ ਵਿਰੋਧ ਕੀਤਾ, ਵੱਡੇ ਪੁੱਤਰ ਨੇ, ਸਾਰਾ ਚੜ੍ਹਾਵਾ ਹੀ ਉਹ ਬਾਹਰ ਰਸਤੇ 'ਚ ਹੀ ਰੋਕ ਲੈਂਦਾ। ਫਿਰ ਹੀ ਬਾਬਾ ਬੁੱਢਾ ਸਾਹਿਬ ਨੇ ਕਾਰ ਸੇਵਾ ਵਾਲੀਆਂ ਟੋਕਰੀਆਂ ਦਾ ਆਗਾਜ਼ ਕੀਤਾ ਸੀ ਰਸਤਿਆਂ ਵਿੱਚ। ਸੋ ਜੇ ਪਰਿਵਾਰਕ ਕਸ਼ਟ ਔਖੀ ਘੜੀ ਹੁੰਦਾ ਤੇ ਦਸਵੇਂ ਪਾਤਸ਼ਾਹ ਦੇ ਪਰਿਵਾਰ ਨੂੰ ਜਿੰਨਾ ਕਸ਼ਟ ਝੱਲਣਾ ਪਿਆ, ਇਹਦੋਂ ਵੱਧ ਕਸ਼ਟ ਕਦੇ ਕਿਸੇ ਨੇ ਨਾ ਝੱਲਣਾ ਨਾ ਝੱਲਿਆ ਹੋਏਗਾ ਸ਼ਾਇਦ। ਔਰ ਅਗਾਂਹ ਚੱਲ ਕੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਪੁੱਤਰ ਦਾ ਕਲੇਜਾ ਕੱਢ ਕੇ ਮੁਖ ਦੇ ਚ ਪਵਾਇਆ। ਸੋ ਇਸ ਕਰਕੇ ਇਹ ਔਖੀਆਂ ਘੜੀਆਂ ਨਹੀਂ, ਔਖੀਆਂ ਘੜੀਆਂ ਕੀ ਆ, ਆਖਾਂ ਜੀਵਾਂ ਵਿਸਰੈ ਮਰ ਜਾਉ।
ਇਹ ਮੰਗਿਆ ਕਰੋ, ਦਾਤਾ ਜੀ ਐਸੀ ਔਖੀ ਘੜੀ ਨਾ ਵੇਖਣ ਦੇਈਂ ਜਦੋਂ ਮੈਂ ਤੇਰੇ ਨਾਲੋਂ ਟੁੱਟ ਜਾਵਾਂ, ਹੋਰ ਕਿਸੇ ਡੋਂਗੀ ਪਖੰਡੀ ਦੇਹਧਾਰੀ ਗੁਰੂ ਡੰਮ ਦੇ ਨਾਲ ਨਾ ਮੈਂ ਜੁੜ ਜਾਵਾਂ ਕਿਤੇ। ਦਾਤਾ ਕਿਰਪਾ ਕਰੀਂ ਮੈਂ ਤੇਰੇ ਚਰਨਾਂ ਨਾਲ ਜੁੜਿਆ ਰਵਾਂ। ਇਹ ਅਰਦਾਸ ਕਰਿਆ ਕਰੋ, ਔਖੀ ਘੜੀ ਨਾ ਦੇਖਣ ਦੇਈਂ, ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਜਾਣ ਕੇ ਮੇਰੀ ਰੱਖਿਆ ਕਰ ਲਿਓ। ਹਾਥ ਦੇ ਰਾਖੇ ਆਪਣੇ ਕੋ, ਹੱਥ ਦੇ ਕਰਕੇ ਆਪਣੇ ਸੇਵਕ ਦੀ ਰੱਖਿਆ ਕਰਿਓ। ਸਾਸ ਸਾਸ ਪ੍ਰਤਪਾਲੇ, ਸਵਾਸ ਸਵਾਸ ਦੇ ਨਾਲੋਂ ਪ੍ਰਭੂ ਸਾਡੀ ਪ੍ਰਤਪਾਲਨਾ ਕਰਦਾ ਹੈ। ਦਾਤਾ ਸਵਾਸ ਸਵਾਸ ਨਾਲ ਸੰਭਾਲ ਲਿਓ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਪ੍ਰਭੂ ਦੇ ਨਾਲ ਮੇਰਾ ਚਿੱਤ ਲੱਗਾ ਰਹੇ। ਕਿਹੜੇ ਪ੍ਰਭੂ ਦੇ ਨਾਲ? ਆਦਿ ਅੰਤ ਪ੍ਰਭ ਸਦਾ ਸਹਾਈ, ਮੇਰਾ ਉਸ ਪ੍ਰਭੂ ਨਾਲ ਚਿੱਤ ਲੱਗਿਆ ਹੋਇਆ ਹੈ ਜਿਹੜਾ ਆਦਿ ਤੋਂ ਲੈ ਕੇ ਅੰਤ ਤੱਕ ਪ੍ਰਭ ਸਦਾ ਸਹਾਈ, ਪ੍ਰਭੂ ਸਦਾ ਜੀਵਾਂ ਨਾਲ ਸਹਾਈ ਹੈ। ਧੰਨ ਹਮਾਰਾ ਮੀਤ, ਸਾਡਾ ਮਿੱਤਰ ਉਹ ਹੈ। ਅੱਜ ਆਖ ਦਿੰਦੇ ਨਾ, ਫਲਾਨਾ ਮੇਰਾ ਯਾਰ ਹੈ, ਫਲਾਨਾ ਮੇਰਾ ਮਿੱਤਰ ਹੈ। ਯਾਰੀ ਕਿਸ ਨਾਲ ਹੁੰਦੀ, ਦੋਸਤੀ ਕਿਹਦੇ ਨਾਲ ਹੁੰਦੀ, ਮਿੱਤਰਤਾ ਕਿਹਦੇ ਨਾਲ ਹੁੰਦੀ? ਜਿਹਦਾ ਸੁਭਾਅ ਪਸੰਦ ਆ ਜਾਏ। ਜਿਹਦਾ ਸੁਭਾਅ ਪਸੰਦ ਆਏ ਉਹਦੇ ਨਾਲ ਪ੍ਰੇਮ ਹੁੰਦਾ, ਭਾਵੇਂ ਉਹ ਪੁੱਤਰ ਹੋਵੇ, ਭਾਵੇਂ ਉਹ ਜੀਵਨ ਸਾਥੀ ਹੋਵੇ, ਭਾਵੇਂ ਮਾਤਾ ਹੋਵੇ, ਭਾਵੇਂ ਪਿਤਾ ਹੋਵੇ। ਕਈ ਵਾਰ ਵੇਖਿਆ ਜੇ ਸੁਭਾਅ ਨਾ ਪਸੰਦ ਆਵੇ ਉੱਥੇ ਤਕਰਾਰ ਹੁੰਦੀ ਰਹਿੰਦੀ ਆ, ਉੱਥੇ ਕਦੇ ਬਣ ਨਹੀਂ ਆਉਂਦੀ। ਤੇ ਗੁਰੂ ਸਾਹਿਬ ਕਹਿੰਦੇ ਆਖ ਨਾ ਉਸ ਮਿੱਤਰ ਪਿਆਰੇ ਨੂੰ, ਸੁਣ ਯਾਰ ਹਮਾਰੇ ਸੱਜਣ ਇੱਕ ਕਰੋ ਬੇਨਤੀਆਂ। ਕਹਿੰਦੇ ਇਹ ਮੇਰੇ ਯਾਰ, ਮੈਂ ਤੇਰੇ ਅੱਗੇ ਬੇਨਤੀ ਕਰ ਰਿਹਾ, ਮੈਂ ਤੈਨੂੰ ਖੋਜਦਾ ਫਿਰਦਾ ਲੱਭ ਰਿਹਾ। ਫਿਰ ਕੀ ਕਹਿੰਦੇ ਆ? ਤਿਸ ਦਸ ਪਿਆਰੇ ਸਿਰ ਧਰੀ ਉਤਾਰੇ। ਦਸ ਮੇਰੇ ਪਿਆਰੇ, ਮੈਂ ਸਿਰ ਉਤਾਰ ਕੇ ਤੇਰੇ ਚਰਨਾਂ ਧਰ ਦਿਆਂ। ਕਾਹਦੇ ਵਾਸਤੇ? ਇੱਕ ਭੋਰੀ ਦਰਸ਼ਨ ਦੀਜੈ, ਇੱਕ ਭੋਰਾ ਕੁ ਮੈਨੂੰ ਦਰਸ਼ਨ ਦੇ ਦਿਓ। ਸੋ ਐਸਾ ਸਾਡਾ ਮਿੱਤਰ ਜਿਹੜਾ ਉਹ ਧੰਨਤਾ ਦੇ ਯੋਗ ਹੈ। ਆਦਿ ਅੰਤ ਪ੍ਰਭ ਸਦਾ ਸਹਾਈ, ਆਦਿ ਤੋਂ ਲੈ ਕੇ ਅੰਤ ਤੱਕ ਜਿਹੜਾ ਸਦਾ ਸਹਾਈ ਹੁੰਦਾ। ਧੰਨ ਹਮਾਰਾ ਮੀਤ, ਸਾਡਾ ਉਹ ਮਿੱਤਰ ਧੰਨਤਾ ਦੇ ਯੋਗ ਹੈ। ਰਹਾਉ। ਮਨ ਬਿਲਾਸ ਭਏ ਸਾਹਿਬ ਕੀਆ, ਅਚਰਜ ਦੇਖ ਬੜਾਈ। ਮਨ ਦੇ ਅੰਦਰ ਬੜਾ ਬਿਲਾਸ ਆਇਆ, ਖੁਸ਼ੀ ਆਈ, ਖੇੜਾ ਆਇਆ ਸਾਹਿਬ ਦੀ ਅਚਰਜ ਹੈਰਾਨੀ ਕਰਨ ਵਾਲੀ ਵਡਿਆਈ ਦੇਖ ਕੇ। ਕਿਹੜੀ ਵਡਿਆਈ ਸਾਹਿਬ ਦੀ? ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਉਹਦਾ ਨਾਮ ਸਿਮਰਨ ਕਰ ਕਰਕੇ ਜੀਵ ਆਨੰਦ ਪ੍ਰਾਪਤ ਕਰ ਲੈਂਦੇ। ਕਿਹੋ ਜਿਹਾ ਆਨੰਦ ਹੈ ਇਸ ਨਾਮ ਸਿਮਰਨ ਦੇ ਵਿੱਚ? ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਿਆ ਜਾ ਰਿਹਾ ਤੇ ਸੁਖਮਨੀ ਸਾਹਿਬ ਦਾ ਜਾਪ ਚੱਲ ਰਿਹਾ।
ਭਾਈ ਸਾਹਿਬ ਭਾਈ ਸਤੀ ਦਾਸ ਜੀ, ਭਾਈ ਸਾਹਿਬ ਭਾਈ ਮਤੀ ਦਾਸ ਜੀ, ਅਰਧੋ ਅਰਧ ਚਿਰਾਏ ਸੋ ਡਾਰਾ, ਪਰਿਓ ਪ੍ਰਿਥਵੀ ਪਰ ਹਵੈ ਦੋ ਫਾਰਾ। ਦੋਨੋਂ ਤਨ ਤੇ ਜਪਜੀ ਪੜ੍ਹੇ। ਜਿਵੇਂ ਤੁਹਾਡੇ ਆ ਦੋ ਸਪੀਕਰ ਅਲੱਗ ਅਲੱਗ ਆ, ਪਰ ਆਵਾਜ਼ ਇੱਕੋ ਹੀ ਕੱਢਦੇ ਆ। ਮੈਂ ਕਈ ਵਾਰ ਸੋਚਦਾ ਹੁੰਨਾ ਕਿ ਸਾਇੰਸ ਨੇ ਭਾਈ ਮਨੀ ਸੇ ਭਾਈ ਭਾਈ ਸਾਹਿਬ ਜੀ ਭਾਈ ਮਤੀ ਦਾਸ ਦੇ ਸਰੀਰ ਤੋਂ ਕਿਤੇ ਇਹ ਕਾਢ ਤੇ ਨਹੀਂ ਕੱਢੀ ਕਿ ਸਿੱਖ ਦੋ ਫਾੜ ਹੋ ਕੇ ਇੱਕ ਆਵਾਜ਼ ਕੱਢ ਸਕਦਾ, ਇੰਸਟਰੂਮੈਂਟ ਵੀ ਕੱਢ ਸਕਦੇ। ਅਰਧੋ ਅਰਧ ਚਿਰਾਏ ਸੋ ਡਾਰਾ, ਅੱਧ ਚੋਂ ਚੀਰ ਦਿੱਤਾ ਭਾਈ ਮਤੀ ਦਾਸ ਨੂੰ। ਕੀ ਹੋਇਆ ਫਿਰ? ਪਰਿਓ ਪ੍ਰਿਥਵੀ ਪਰ ਹਵੈ ਦੋ ਫਾਰਾ, ਦੋ ਫਾੜ ਹੋ ਕੇ ਧਰਤੀ ਤੇ ਡਿੱਗ ਪਿਆ। ਫਿਰ ਕੀ ਹੋਇਆ? ਦੋਨੋਂ ਤਨ ਤੇ ਜਪਜੀ ਪੜ੍ਹੇ, ਦੋਨਾਂ ਟੁਕੜਿਆਂ ਚੋਂ ਇੱਕੋ ਆਵਾਜ਼ ਆਉਂਦੀ ਸੀ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਫਿਰ ਦਿੱਲੀ ਵਾਸੀਆਂ 'ਚ ਕੀ ਹੋਇਆ? ਦੋਨੋਂ ਤਨ ਤੇ ਜਪਜੀ ਪੜੇ, ਹੇਰਤ ਸਭ ਕੇ ਅਚਰਜ ਬੜੇ। ਸਾਰੇ ਵੇਖਣ ਵਾਲੇ ਹੈਰਾਨ ਹੋ ਗਏ ਕਿ ਸਿੱਖ ਦੋ ਟੁਕੜੇ ਹੋ ਗਿਆ ਫਿਰ ਵੀ ਬੋਲਦਾ। ਤੇ ਇੱਥੇ ਤੇ ਅਗਾਂਹ ਚੱਲ ਕੇ ਭਾਈ ਸਾਹਿਬ ਭਾਈ ਮਤੀ ਦਾਸ ਦੇ ਭਰਾਤਾ ਨੇ ਹੋਰ ਪੂਰਨੇ ਪਾ ਦਿੱਤੇ, ਬੰਦ ਬੰਦ ਕੱਟ ਕੇ ਟੋਕਰਾ ਭਰ ਦਿੱਤਾ। ਟੋਕਰੇ ਚੋਂ ਛੇ ਅਸ਼ਟਪਦੀਆਂ ਦਾ ਜਾਪ ਹੋਇਆ ਸੀ। ਗੁਰਮੁਖ ਰੋਮ ਰੋਮ ਤੇ ਆਵੈ, ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਉਹਦੀ ਵਡਿਆਈ ਹੈਰਾਨ ਕਰਨ ਵਾਲੀ ਹੈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਉਹਦਾ ਨਾਮ ਸਿਮਰਨ ਸਿਮਰ ਸਿਮਰ ਕੇ ਆਨੰਦ ਪ੍ਰਾਪਤ ਕਰਦੇ ਜੀ। ਪ੍ਰਭ ਪੂਰਨ ਪੈਜ ਰਖਾਈ, ਪ੍ਰਭੂ ਨੇ ਆਪਣੇ ਸੇਵਕਾਂ ਦੀ ਪੂਰਨ ਤੌਰ ਤੇ ਪੈਜ ਰੱਖੀ ਹੈ। ਹਰ ਜੁਗ ਜੁਗ ਭਗਤੋ ਪਾਇਆ, ਪੈਜ ਰੱਖਦਾ ਆ ਰਾਮ ਰਾਜੇ। ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ, ਆਪਣੇ ਭਗਤਾਂ ਦੀ ਉਹ ਦਾਤਾ ਹਰ ਜੁਗ ਜੁਗ ਦੇ ਵਿੱਚ ਪੈਜ ਰੱਖਦਾ ਆਇਆ ਹੈ। ਇੰਨੇ ਕੁ ਬਚਨ ਕਰਦੇ ਹੋਏ ਸਮਾਪਤੀ ਹੈ। ਅੰਮ੍ਰਿਤ ਛਕੀਏ ਗੁਰੂ ਵਾਲੇ ਬਣੀਏ, ਨਿਗੁਰੇ ਕਾ ਹੈ ਨਾਉ ਬੁਰਾ। ਕੋਈ ਬਚਨ ਵੱਧ ਘੱਟ ਬੋਲਿਆ ਗਿਆ ਹੋਵੇ, ਗੁਰੂ ਰੂਪ ਸਾਧ ਸੰਗਤ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਯੋਗ ਹਨ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।